ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਰਿੰਪੀ, ਪਿੰਡ ਮੁਸ਼ਕਾਬਾਦ।
ਹਾਂਜੀ। ਤੁਹਾਡੀ ਕੁੜੀ ਦਾ ਕੀ ਨਾਮ ਸੀ?
ਮੇਰੀ ਕੁੜੀ ਦਾ ਗੁਰਪ੍ਰੀਤ।
ਉਮਰ ਕਿੰਨੀ ਆ ਉਹਦੀ?
ਉਮਰ ਤੇਰਾਂ ਸਾਲ ਦੀ।
ਕੀ ਹੋਇਆ?
ਧੱਕਾ ਹੋਇਆ ਮੇਰੇ ਨਾਲ ਕੁੜੀ ਨਾਲ।
ਕਿਸ ਤਰ੍ਹਾਂ ਧੱਕਾ ਹੋਇਆ?
ਬਹੁਤ ਧੱਕਾ ਨਜਾਇਜ਼ ਕਰਿਆ ਨੇ ਮੇਰੀ ਕੁੜੀ ਨਾਲ। ਮੈਂ ਗਈ ਹੋਈ ਸੀ ਆਪਣੇ ਕੰਮ ਕਰਨ, ਬਲਵੀਰ ਸਿੰਘ ਮੁਸ਼ਕਾਬਾਦ ਤੋਂ।
ਹੂੰ ਹੂੰ ਕੀ ਹੋ-
ਹਾਂਜੀ, ਬਹੁਤ ਧੱਕਾ ਕਰਦਾ ਸੀ ਮੇਰੀ ਕੁੜੀ ਨੂੰ ਨਜਾਇਜ਼।
ਕਿਸ ਤਰ੍ਹਾਂ ਰਿਹਾ ਧੱਕਾ ਕੀਤਾ?
ਇਹ ਕੀ ਕੰਮ ਕਰਦੀ ਸੀ ਉਹਨਾਂ ਦੇ ਘਰੇ ਵਗੈਰਾ?
ਮੈਂ ਪ- ਮੈਂ ਕੰਮ ਕਰਦੀ ਸੀ, ਮੈਂ ਹਟ ਗਈ।
ਉਹਨਾਂ
ਮੈਨੂੰ
ਕੁੜੀ ਵੀ
ਦੇ ਉਹਨਾਂ ਦੇ ਘਰੇ।
ਬੰਦਾ ਸਹੀ ਨਹੀਂ ਲੱਗਿਆ ਤੀ ਇਹ ਉਹਨਾਂ ਦੇ ਘਰੇ। ਮੈਨੂੰ ਬੰਦਾ ਸਹੀ ਨਹੀਂ ਲੱਗਿਆ, ਮੈਨੂੰ ਗਲਤ ਲੱਗਾ ਲੱਗ ਗਿਆ ਤੀ, ਫੇਰ ਮੈਂ ਹਟ ਗਈ।
ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਸੀ।
ਫੇਰ ਮੈਂ ਮੇਰੀ ਕੁੜੀ ਦੇ ਪੱਟ ਤੇ ਨਿਸ਼ਾਨ ਬਹੁਤ ਪਾਏ ਹੋਏ ਸੀ, ਹਰਾ ਇਹਨੇ ਮਾਰ ਕੇ ਤੰਗੀ ਹੋਵੇ ਮੇਰੀ ਕੁੜੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਗੱਲ ਹੋ ਰਹੀ ਹੈ ਕੁੜੀ ਨਾਲ?
ਹਾਂਜੀ,
ਤੁਹਾਨੂੰ ਕਦੋਂ ਪਤਾ ਲੱਗਿਆ ਇਹ ਕੁੜੀ ਨਾਲ ਇਸ ਤਰ੍ਹਾਂ ਹੋ ਰਿਹਾ ਸੀਗਾ?
ਮੈਨੂੰ ਫੋਨ ਤੇ ਹੀ ਮੈਨੂੰ ਹੋਇਆ ਵਾ ਸਾਰਾ ਕੁਛ। ਮੈਂ
ਤੇ ਕੁੜੀ ਨੇ ਜੋ ਸੁਸਾਈਡ ਕੀਤਾ ਉਹ ਕਦੋਂ ਕੀਤਾ?
ਤੁਹਾਨੂੰ ਕਦੇ ਕੁਝ ਦੱਸਿਆ ਕੁੜੀ ਨੇ ਵੀ?
ਕੁੜੀ ਨੇ ਮੈਨੂੰ ਕੋਈ ਗੱਲ ਨਹੀਂ ਦਿੱਤੀ ਦੱਸੀ ਹੈਗੀ।
ਕੁੜੀ ਨੇ ਆਤਮ ਹੱਤਿਆ ਕਿੱਥੇ ਕੀਤੀ ਹੈ ਜੀ?
ਹਾਂਜੀ,
ਕਿੱਥੇ ਕੀਤੀ ਆਤਮ ਹੱਤਿਆ ਉਹਨੇ?
ਘਰੇ ਕਿਤੇ, ਘਰੇ ਕੋਈ ਨਹੀਂ ਸੀ ਹੈਗਾ, ਸਾਰੇ ਨਰੇਗਾ 'ਚ ਗਏ ਹੋਏ।
ਘਰੇ ਘਰੇ ਜਾ ਮੈਂ ਘਰੇ ਕੋਈ ਨਹੀਂ ਦੱਸੀ ਹੈਗਾ ਮੇਰੇ ਘਰੇ। ਮੈਂ ਇਹ ਨਾ ਮੇਰੇ ਸੱਸ ਸਹੁਰੇ ਨਰੇਗਾ ਜਾਂਦੇ ਨੇ ਕੋਈ ਬੱਚ- ਹਾਂਜੀ,
ਤੁ- ਤੁਹਾਨੂੰ ਕਿਹਨੇ ਦੱਸਿਆ ਵੀ ਉਹਨੇ ਕੁੜੀ ਨੇ ਗਲ ਗਲ ਫਾਹਾ ਲੈ ਲਿਆ?
ਕੁੜੀ ਨੇ ਗਲ ਫਰਾ ਟੰਗੀ ਪਈ ਤੀ, ਗੁਆਂਢੀਆਂ ਨੇ ਆ ਕੇ ਦੇਖੀ ਆ। ਮੇਰਾ ਬੱਚਾ ਛੋਟਾ ਜਿਹਾ, ਉਹਨੇ ਦਵਾਈ ਪਾਈ ਆ ਕੇ।
ਠੀਕ ਆ, ਚੱਲ ਸੰਸਕਾਰ ਕੀਤਾ, ਪੁਲਿਸ ਨੂੰ ਕਿਉਂ ਦੱਸਿਆ?
ਹਾਂਜੀ, ਉਹਨੂੰ ਦ- ਉਹ ਬਲਵੀਰ ਕਹਿਣ ਲੱਗਿਆ ਵੀ ਦੱਸਣਾ ਨਹੀਂ ਹੈਗਾ ਤੁਸੀਂ, ਇਹਦਾ ਛੇਤੀ ਛੇਤੀ ਸੰਸਕਾਰ ਕਰੋ।
ਤੁਸੀਂ ਸਰ ਹੂੰ ਕੌਣ ਕਹਿਣ ਲੱਗ ਗਿਆ? ਕੌਣ ਕਹਿਣ ਲੱਗ ਗਿਆ?
ਬਲਵੀਰ ਸਿੰਘ ਕਹਿੰਦੇ ਵੀ ਇਹਦਾ ਸੰਸਕਾਰ ਕਰੋ।
ਕੀ ਕਹਿੰਦਾ ਸੀਗਾ ਤੁਹਾਨੂੰ?
ਛੇਤੀ ਸੰਸਕਾਰ ਕਰੋ, ਨਹੀਂ ਤਾਂ
ਹਾਂ,
ਸੰਸਕਾਰ ਕਰੋ। ਕੋਈ ਪੈਸੇ ਦਾ ਲੈਣ ਦੇਣ ਵੀ ਹੋਇਆ ਤੁਹਾਡੇ ਨਾਲ?
ਮਿੱਟੀ ਰੋਲ।
ਕੋਈ
ਹਾਂਜੀ,
ਨਹੀਂ ਨਹੀਂ,
ਪੈਸਿਆਂ ਦਾ ਲੈਣ
ਪੈਸੇ ਦਾ ਕੋਈ ਨਹੀਂ ਹੋਇਆ।
ਲਾਲਚ ਵੀ ਦਿੱਤਾ ਪੈਸੇ ਦਾ ਵੀ?
ਨਹੀਂ ਨਹੀਂ, ਲਾਲਚ ਕੋਈ ਨਹੀਂ
ਲਾਲਚ ਉਹਨੇ ਦਿੱਤਾ ਜ਼ਰੂਰ ਸੀ, ਪਰ ਅਸੀਂ ਕਰਿਆ ਨਹੀਂ।
ਇੱਕ ਮਿੰਟ ਤੁਸੀਂ ਗੱਲ।
ਕਰਿਆ ਨਹੀਂ ਹੈਗਾ ਸੀ।
ਤੁਸੀਂ ਕੌਣ ਹੋ ਜੀ?
ਕਿਸ ਤਰ੍ਹਾਂ ਇਨਸਾਨ ਕੋਲ
ਮੈਂ ਚਾਚੀ ਲੱਗਦੀ।
ਆ ਚਾਚੇ ਸੀ, ਉਹਦਾ ਕੀ ਨਾਮ ਸੀ, ਕਿੰਨੀ ਉਮਰ ਸੀ ਉਹਨਾਂ ਦੀ?
ਮੈਂ ਮਨਜੀਤ ਕੌਰ ਹਾਂ ਜੀ, ਤੇ ਉਹਦੀ ਉਮਰ ਤੇਰਾਂ ਸਾਲ ਸੀਗੀ, ਗੁਰਪ੍ਰੀਤ ਉਹਦਾ ਨਾਮ ਸੀਗਾ ਜੀ।
ਹਾਂਜੀ। ਕੀ ਘਟਨਾ ਹੋਈ ਸੀ ਜੀ ਉਹ?
ਇਹ ਜੀ ਮਾਮਾ ਧੀਆਂ ਨਾ ਬਾਪ ਹੈ ਨਹੀਂ ਸੀਗਾ, ਇਹ ਦੋਨੋਂ ਉਹਨਾਂ ਦੇ ਘਰੇ ਪਹਿਲਾਂ ਕੰਮ ਕਰਦੀਆਂ ਸੀਗੀਆਂ। ਜਿਹੜੇ ਕੰਮ ਕਰਦੀਆਂ ਸੀ ਉਹ ਕੁੜੀ ਨੂੰ ਗਲਤ ਪਤਾ ਨਹੀਂ ਕਹਿੰਦਾ ਜੀ, ਇਹਦੀ ਮਾਂ ਨੂੰ ਕੁਝ ਲੱਗਿਆ ਵੀ ਗਲਤ ਬੰਦਾ ਹੈ ਜੀ। ਫਿਰ ਇਹ ਉਹਨਾਂ ਦੇ ਘਰੋਂ ਕੰਮ ਕਰਨ ਤੋਂ ਹਟ ਗਈ ਤੇ ਬਾਅਦ ਵਿੱਚ ਪਤਾ ਨਹੀਂ ਉਹਨੇ ਵੀਡੀਓ ਬਣਾਈਆਂ ਗਲਤ ਕੁੜੀ ਦੀਆਂ, ਗਲਤ ਉਹਦੇ ਸੈਕਸ ਵਗੈਰਾ ਕੀਤਾ। ਫਿਰ ਉਹਦੇ ਵੀਡੀਓ ਬਣਾਉਣੀਆਂ ਵਿਚਾਰੇ ਦੀਆਂ, ਫਿਰ ਉਹਨੂੰ ਬਲੈਕਮੇਲ ਕਰਦਾ ਰਿਹਾ ਜ਼ਬਰਦਸਤੀ ਵੀਡੀਓ, ਉਹਨੂੰ ਬਲੈਕਮੇਲ ਕਰਦਾ, ਤੇਰੀ ਵੀਡੀਓ ਮੈਂ ਡਾਊਨਲੋਡ ਕਰ ਦੂੰਗਾ ਇਦਾਂ ਜੀ। ਫਿਰ ਉਹ ਕੁੜੀ ਨੇ ਡਰਦੀ ਮਾਰੀ ਨੇ ਸੁਸਾਈਡ ਕਰ ਲਿਆ ਜੀ। ਪਤਾ ਨਹੀਂ ਉਹਨੇ ਆਪ ਆ ਕੇ ਉਹਨੂੰ ਫਾਹਾ ਦਿੱਤਾ ਹੈ, ਪਤਾ ਨਹੀਂ ਉਹਨੇ ਸੁਸਾਈਡ ਕੀਤਾ ਜੀ।
ਕਿੰਨੇ ਟਾਈਮ
ਤੁਹਾਨੂੰ ਤੁਹਾਡੇ ਨਾਲ ਕਦੇ ਕੋਈ ਗੱਲ ਹੋਈ ਹੈ ਉਹਨਾਂ ਦੀ?
ਨਹੀਂ ਜੀ, ਗੱਲ ਨਹੀਂ ਕਰਦੇ ਜੀ। ਕੰਮ ਤੇ ਜਾਂਦੀਆਂ ਸੀਗੀਆਂ ਵਿਚਾਰੀਆਂ, ਫਿਰ ਕੰਮ ਤੋਂ ਘਰੇ ਆ ਕੇ ਉਹਨਾਂ ਘਰ ਰਹਿੰਦੀਆਂ ਸੀ ਉਹ।
ਕਿੰਨੇ ਟਾਈਮ ਤੋਂ ਕੁੜੀ ਕੰਮ ਕਰਦੀ ਸੀ ਉਹਨਾਂ ਦੇ ਘਰੇ?
ਇਹਨਾਂ ਦੇ ਘਰੇ ਤਾਂ ਇਹਨਾਂ ਦੀ ਮੰਮਾ ਨੂੰ ਪਤਾ ਜੀ, ਇਹਨਾਂ ਨੂੰ ਸਾ-
ਜੇ ਗੱਲ ਕਰੀਏ ਜਦੋਂ ਕੁੜੀ ਮਰੀ ਵੀ ਮਿਲੀ ਵੀ ਆ, ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਕੀਤੀ?
ਹਾਂਜੀ, ਇਹਨੂੰ ਡਰਾਤਾ ਜੀ, ਉਹ ਵਿੱਚ ਖੁਦ ਆ ਗਿਆ ਨਾ, ਜਦੋਂ ਕੁੜੀ ਉਤਾਰ ਰਹੇ ਸੀਗੇ ਉਹਨੂੰ ਲਟਕੀ ਹੋਈ ਨੂੰ, ਉਹ ਖੁਦ ਆ ਕੇ ਕਹਿਣ ਲੱਗ ਗਿਆ ਤਾਂ ਤੁਹਾਡੇ ਤੇ ਉਲਟੀ ਕਾਰਵਾਈ ਹੋ ਜਾਊਗੀ, ਕੁੜੀ ਤੁਹਾਡੇ ਘਰੇ ਮਰ ਗਈ, ਵੀ ਮੈਂ ਤੁਹਾਡੇ ਨਾਲ ਖੜਾ। ਕਹਿੰਦਾ ਮੈਂ ਤੁਹਾਨੂੰ ਬਾਲਣ ਵੀ ਦਿੰਦਾ, ਵੀ ਗਰੀਬ ਆ ਇਹ, ਬਾਲਣ ਦਿੰਦਾ ਹੈ
ਹੁਣ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨੇ ਕੁੜੀ ਨਾਲ ਗਲਤ ਕੰਮ ਕੀਤਾ ਵਾ? ਤੁਹਾਨੂੰ
ਜੀ। ਉਹਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ, ਬਾਅਦ ਵਿੱਚ ਵੀਡੀਓ ਪਤਾ ਲੱਗਿਆ ਸਾਨੂੰ, ਵੀਡੀਓ ਦੇ ਵਿੱਚ ਐਨ ਦਿਖ ਰਿਹਾ ਗਲਤ ਕੰਮ ਕਰਦਾ, ਸੈਕਸ ਵਗੈਰਾ ਕਰਦਾ ਕੁੜੀ ਨਾਲ ਉਹ। ਹਾਂਜੀ, ਵੀਡੀਓ 'ਚ ਦਿਖਦਾ ਹੈ ਜੀ।
ਵੀਡੀਓ ਬਣਾ ਕੇ ਕੁੜੀ ਨੂੰ ਕਹਿੰਦਾ ਵੀ ਤੂੰ ਇਦਾਂ ਕਰਕੇ ਵੀਡੀਓ ਭੇਜ ਮੈਨੂੰ, ਇਦਾਂ ਕਰਕੇ ਵੀਡੀਓ ਭੇਜ, ਤੈਨੂੰ ਪੈਸੇ ਦਊਂਗਾ, ਐਂ ਕਰੂੰਗਾ। ਬੱਚੀ ਸਾਡੀ ਨਾਬਾਲਗ ਸੀਗੀ ਜੀ।
ਕੋਈ ਉਹਨਾਂ ਵੱਲੋਂ ਤੁਹਾਨੂੰ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਸੰਸਕਾਰ ਵੇਲੇ?
ਉਹਨਾਂ ਨੇ ਘਰਦਿਆਂ ਨੂੰ ਬੁਲਵਾਇਆ ਸੀਗਾ, ਪਤਾ ਨਹੀਂ ਕਹਿੰਦੇ ਸੀਗੇ ਵੀ।
ਨਹੀਂ, ਤੁਹਾਨੂੰ ਕੋਈ ਲਾਲਚ ਦਿੱਤਾ ਗਿਆ ਸੀ ਪੈਸੇ ਦਾ?
ਹਾਂਜੀ ਹਾਂਜੀ, ਕਹਿੰਦੇ ਸੱਤ ਕਹਿੰਦੇ ਸੱਤ ਲੱਖ ਲੈ ਲਓ ਵੀ ਅਸੀਂ ਫੈਸਲਾ ਕਰ ਲਓ ਸਾਡੇ ਨਾਲ, ਵੀ ਸੱਤ ਲੱਖ ਦੇਵਾਂਗੇ।
ਕੀ ਕਿਹਾ ਗਿਆ ਤੁਹਾਨੂੰ? ਕਿਹੋ ਜਿਹਾ ਇਨਸਾਫ ਚਾਹੁੰਦੇ ਹੋ ਤੁਸੀਂ? ਹੁਣ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਜੀ ਇਨਸਾਫ ਚਾਹੀਦਾ ਸਾਡੀ ਗੁੱਡੀ ਦੀ।
ਕਿਸ ਤਰ੍ਹਾਂ ਦਾ ਚਾਹੁੰਦੇ ਹੋ? ਸਰ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਕਾਰਨ ਹੈ ਪ੍ਰੈਸ ਕਾਨਫਰੰਸ?
ਇਹਦਾ ਜੀ ਮਿਤੀ ਤੇਈ ਤਿੰਨ ਤਰੀਕ ਨੂੰ ਮੁਸਕਾਬਾਦ ਪਿੰਡ ਦੇ ਵਿੱਚ ਇੱਕ ਮਾਈਨਰ ਬੱਚੀ ਵੱਲੋਂ ਸੁਸਾਈਡ ਕਰ ਲਿਆ ਗਿਆ ਸੀ, ਜਿਹੜੀ ਗਰੀਬ ਪਰਿਵਾਰ ਨਾਲ ਸੰਬੰਧ ਰੱਖਦੀ ਸੀ, ਤੇ ਉਹਦੇ ਰਿਗਾਰਡਿੰਗ ਇਹਨਾਂ ਨੇ ਉਦੋਂ ਕਨਵੀਸ਼ਨ ਵੀ ਕਰ ਦਿੱਤਾ ਸੀ। ਸਾਡੇ ਕੋਲ ਅੱਜ ਜਿਹੜੀ ਇਨਫੋਰਮੇਸ਼ਨ ਆਈ ਸੀ ਮਦਰ ਮਦਰ ਵੱਲੋਂ, ਅਸੀਂ ਇਮੀਡੀਏਟਲੀ ਜਦੋਂ ਆਪਣੇ ਸੀਨੀਅਰ ਅਫਸਰਾਂ ਦੇ ਮਾਨਯੋਗ ਐਸਐਸਪੀ ਅਮਨੀਤ ਕੁੰਡਲ ਜੀ ਦੇ ਧਿਆਨ 'ਚ ਲਿਆਂਦਾ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਇਮੀਡੀਏਟਲੀ ਪਰਚਾ ਦਰਜ ਕੀਤਾ ਬਲਵੀਰ ਸਿੰਘ ਮੁਸਕਾਬਾਦ ਦੇ ਖਿਲਾਫ, ਜਿਹੜਾ ਹੈ ਕੋਈ ਮੈਸੇਜ ਵਗੈਰਾ ਦਾ ਅਸ਼ਲੀਲ ਮੈਸੇਜ ਨੂੰ ਭੇਜਦਾ ਸੀ, ਜਿਹਦੇ ਦੁੱਖੋਂ ਇਹਨੇ ਜਿਹੜਾ ਸੁਸਾਈਡ ਕੀਤਾ। ਤੇ ਬਲਵੀਰ ਸਿੰਘ ਦੇ ਖਿਲਾਫ ਇਮੀਡੀਏਟਲੀ ਜਿਹੜੀ F I R ਸੜਸਠ ਨੰਬਰ ਅੰਡਰ ਸੈਕਸ਼ਨ ਤਿੰਨ ਸੌ ਪੰਜ, ਤਿੰਨ ਸੌ ਚੁਰੰਜਾ ਏ ਤੇ ਬਾਰਾਂ ਪੋਕਸੋ ਐਕਟ ਤੇ ਤਿੰਨ ਐਸਸੀ ਐਕਟ ਇਹ ਦਰਜ ਕੀਤਾ। ਇਹ ਪਰਚਾ ਦਰਜ ਕਰਨ ਤੋਂ ਬਾਅਦ ਦੋ ਟੀਮਾਂ ਬਣਾ ਕੇ ਅਸੀਂ ਮੁਲਜ਼ਮ ਨੂੰ ਜਿਹੜਾ ਅਰੈਸਟ ਕਰ ਲਿਆ ਗਿਆ।
ਅਹ ਕੁੜੀ ਦੀ ਕਿੰਨੀ ਕੁ ਉਮਰ ਸੀ?
ਬੱਚੀ ਦੀ ਉਮਰ ਤੇਰਾਂ ਸਾਲ ਹੈ ਜੀ।
ਅਹ ਉਹ ਜਿਹੜਾ ਦੋਸ਼ੀ ਆ, ਉਹਦੇ ਨਾਲ ਕੀ ਸੰਬੰਧ ਸੀ ਉਹਦੇ?
ਉਹ ਦੋਸ਼ੀ ਦੇ ਇਹ ਬੱਚੀ ਤੇ ਦੀ ਮਦਰ ਦੋਸ਼ੀ ਦੇ ਘਰੇ ਕੁਝ ਟਾਈਮ ਪਹਿਲਾਂ ਕੰਮ ਕਰਨ ਜਾਂਦੇ ਸੀ। ਜਦੋਂ ਇਹਦੀ ਨੀਅਤ ਠੀਕ ਨਹੀਂ ਦਿਖੀ, ਉਹਦੀ ਮਦਰ ਤੇ ਦੋਨੇ ਕੰਮ ਕਰਨੋਂ ਹਟ ਗਏ।
ਅਤੇ ਫਿਰ ਬੱਚੇ ਵੱਲੋਂ ਆਪਣੀ ਮਾਂ ਨੂੰ ਦੱਸਿਆ ਗਿਆ ਜਾਂ ਸੁਸਾਈਡ ਤੋਂ ਬਾਅਦ ਹੀ ਪਤਾ ਲੱਗਿਆ ਉਹਨਾਂ ਨੂੰ?
ਨੇ ਸੁਸਾਈਡ ਤੋਂ ਬਾਅਦ ਹੀ ਪਤਾ ਲੱਗਿਆ।
ਕ੍ਰਿਮੇਸ਼ਨ ਆ ਸਰ ਜਿਹੜੀ ਕੀਤੀ ਗਈ ਆ, ਉਹ ਸੇਮ ਡੇ ਹੀ ਸੁਸਾਈਡ ਵਾਲੇ ਦਿਨ ਹੀ ਕਰਤੀ ਸੀਗੀ?
ਉਹ ਸੇਮ ਡੇ ਤਿੰਨ ਘੰਟਿਆਂ ਦੇ ਵਿੱਚ ਹੀ ਕਰ ਦਿੱਤੀ
ਤੇ ਪਰਿਵਾਰ ਵੱਲੋਂ ਪੁਲਿਸ ਨੂੰ ਕੀ ਹੋਰ ਦੱਸਿਆ ਗਿਆ ਜੀ?
ਗਈ। ਇਹਦੇ ਬਾਰੇ ਤਾਂ ਹੁਣ ਪਰਿਵਾਰ ਨੂੰ ਹੀ ਦੱਸਿਆ ਸੀ। ਉਦੋਂ ਪਰਿਵਾਰ ਕਹਿੰਦੇ ਵੀ ਸਾਨੂੰ ਸ਼ੱਕ ਸ਼ੁਬਾ ਸੀ। ਜਦੋਂ ਬੱਚੇ ਦਾ ਮੋਬਾਈਲ ਵਗੈਰਾ ਦੇਖਿਆ, ਉਦੋਂ ਫਿਰ ਇਹ ਗੱਲ ਸਾਹਮਣੇ ਆਈ।
ਸੁਸਾਈਡ ਨੋਟ ਮਿਲਿਆ ਜੀ ਕੋਈ?
ਨਹੀਂ, ਸੁਸਾਈਡ ਨੋਟ ਨਹੀਂ।
ਤੇ ਕੁਝ ਦੱਸਿਆ ਗਿਆ ਵੀ ਉਹ ਬੱਚੀ ਨੂੰ ਕੁਝ ਹੋਰ ਵੀ ਸ਼ੋਸ਼ਣ ਕਰਦਾ ਸੀ ਜਾਂ ਸਰੀਰਕ ਸ਼ੋਸ਼ਣ, ਸਿਰਫ ਮੈਸੇਜ ਭੇਜਦਾ ਸੀ ਜੀ?
ਨਹੀਂ, ਹਜੇ ਜਿਹੜਾ ਇਹੀ ਆ, ਮੋਬਾਈਲ ਅਸੀਂ ਦੋਨਾਂ ਦੇ, ਬੱਚੀ ਦਾ ਤੇ ਮੁਲਜ਼ਮ ਦਾ, ਦੋਨੇ ਅਸੀਂ ਸਾਈਬਰ ਸੈੱਲ ਨੂੰ ਭੇਜਾਂਗੇ। ਫੋਰੈਂਸਿਕ ਜਾਂਚ ਤੋਂ ਬਾਅਦ ਜਿਹੜੇ ਫੈਕਟ ਸਾਹਮਣੇ ਆਣਗੇ, ਉਹਦੇ ਅਨੁਸਾਰ ਜਿਹੜੀ ਤਫਤੀਸ਼ ਵਿੱਚ ਲਿਆਂਦੀ ਜਾਏਗੀ।